ਲੋ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਯਾਰ, ਤੁਹਾਡਾ ਮਿੱਤਰ, ਤੁਹਾਡਾ ਦੋਸਤ, ਤੁਹਾਡਾ ਭਰਾ ਜੱਬਾਰ ਚੌਧਰੀ ਤੇ Punjabi ਦੀ ਇੱਕ ਨਵੀਂ ਗੱਲਬਾਤ ਦੇ ਨਾਲ ਮੈਂ ਤੁਹਾਡੇ ਕੋਲ ਹਾਜ਼ਰ ਹਾਂ। ਅਸੀਂ ਤੁਹਾਨੂੰ ਜਿਵੇਂ ਤੁਹਾਨੂੰ ਮੈਂ ਪਿਛਲੀ ਗੱਲ ਦੱਸੀ ਸੀ ਕਿ ਅਸੀਂ ਅੱਜ ਕੱਲ੍ਹ ਜਿਹੜਾ ਜਿਹੜੀ ਇਹ ਨਵੀਂ ਪੀੜ੍ਹੀ ਹੈ, ਜਿਹੜੀ ਆਪਣਾ ਸਾਡੇ ਸਿੱਖਾਂ ਦੀ, Punjabi ਭਰਾਵਾਂ ਦੀ ਜਿਹੜੀ ਨਵੀਂ ਪੀੜ੍ਹੀ ਹੈ, ਅਸੀਂ ਉਹਨਾਂ ਦੇ ਵਿਚਾਰ ਜਾਣ ਰਹੇ ਹਾਂ Khalistan ਦੇ ਹਵਾਲੇ ਨਾਲ। ਔਰ ਇਹ ਉਹ ਪੀੜ੍ਹੀ ਹੈ ਜਿਨ੍ਹਾਂ ਨੇ ਜਿਨ੍ਹਾਂ ਦਾ ਜੰਮਪਲ ਬਾਹਰ ਹੋਇਆ। ਇਹ ਉਹ ਲੋਕ ਨੇ ਜਿਨ੍ਹਾਂ ਨੇ Khalistan ਦੇ ਜਾਂ Punjab ਦੇ ਵਿੱਚ ਜਿਹੜੇ ਚੁਰਾਸੀ ਦੇ ਘਟਨਾ ਹੋਣ ਜਾਂ ਉਸ ਤੋਂ ਬਾਅਦ ਦੇ ਜਿਹੜੇ ਜ਼ੁਲਮ, ਜਿਹੜੇ ਸਤਮ ਹੋਏ ਨੇ, ਜਿਹੜਾ ਧੱਕਾ ਆਪਣਾ ਸਰਕਾਰਾਂ ਨੇ ਕੀਤਾ ਪੰਜਾਬੀਆਂ ਦੇ ਨਾਲ, ਇਹ ਉਹ ਪੀੜ੍ਹੀ ਹੈਗੀ ਜਿਨ੍ਹਾਂ ਨੇ ਡਾਇਰੈਕਟ ਉਹਨੂੰ ਫੀਲ, ਡਾਇਰੈਕਟ ਜਿਹਨੂੰ ਝੇਲਿਆ ਨਹੀਂ ਉਹਨੂੰ, ਬਲਕਿ ਉਹਨੂੰ ਆਪਣੇ ਵੱਡੇ ਵਡੇਰਿਆਂ ਦੇ ਕੋਲੋਂ ਸੁਣਿਆ ਜਾਂ ਪੜ੍ਹਿਆ ਤੇ ਉਹ ਸੁਣਨ ਤੇ ਪੜ੍ਹਨ ਤੋਂ ਬਾਅਦ ਇਹਨਾਂ ਨੇ ਆਪਣੀ ਰਾਏ ਬਣਾਈ ਕਿ ਜਿਹੜੀ Punjab ਦੀ ਆਜ਼ਾਦੀ ਹੈ ਜਾਂ Khalistan ਦਾ ਜਿਹੜਾ ਬਣਨਾ ਹੈ ਉਹ ਬੜਾ ਜ਼ਰੂਰੀ ਹੈਗਾ। ਤੇ ਅੱਜ ਸਾਡੇ ਨਾਲ ਬੜੇ ਹੀ ਇੱਕ ਸਪੈਸ਼ਲ ਗੈਸਟ ਜਿਹੜੇ ਜੁੜ ਚੁੱਕੇ ਨੇ, ਪਰਦੀਪ ਕੌਰ ਹੋਰੀ ਜਨਾਬ। ਇਹ ਸਾਡੇ ਕੋਲ ਇਹ Canada ਦੀ ਜੰਮਪਲ ਹੈਗੇ ਨੇ ਤੇ ਅਮਰੀਕਾ 'ਚ ਇਸ ਟਾਈਮ ਮੇਰੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਮੈਨੂੰ ਦੱਸੋ, ਮੈਂ ਹਮੇਸ਼ਾ ਇਹ ਸਵਾਲ ਕਰਨਾ ਕਿ ਤੁਸੀਂ ਕਿਉਂ, ਯਾਨੀ ਕਿ ਕੀ ਰੀਜ਼ਨ ਹੈਗੀ ਤੁਹਾਡੀ ਥਾਟ ਪ੍ਰੋਸੈਸ ਦੇ ਪਿੱਛੇ ਕਿ ਤੁਸੀਂ ਚਾਹੁੰਦੇ ਹੋ ਕਿ ਆਪਣਾ ਜਿਹੜਾ Khalistan ਇੱਕ ਅਲੱਗ ਮੁਲਕ ਬਣੇ, ਇੱਕ ਅਲੱਗ ਦੇਸ਼ ਬਣੇ, ਹਿੰਦੁਸਤਾਨ ਤੋਂ ਅਲੱਗਾ ਹੋ ਜਾਏ, ਆਜ਼ਾਦੀ ਮਿਲ ਜਾਏ, ਉਹਦਾ ਮੇਨ ਕਾਰਨ ਤੁਹਾਡੇ ਨਜ਼ਦੀਕ ਕੀ ਹੈ?
ਜੀ ਦੇਖੋ, ਮੈਂ ਸੱਤਾਂ ਸਾਲਾਂ ਦੀ ਸੀਗੀ ਜਦੋਂ ਮੈਂ ਮੇਰੇ ਮੰਮੀ ਡੈਡੀ ਨਾਲ Punjab 'ਚ ਗਈ ਸੀਗੀ ਤੇ ਚੁਰਾਸੀ 'ਚ, ਦਸੰਬਰ ਉੱਨੀ ਸੌ ਚੁਰਾਸੀ, ਅਹ ਸੱਤਾਂ ਸਾਲਾਂ ਦੀ ਅਸੀਂ ਗਏ ਸੀ Punjab 'ਚ ਤੇ ਮੈਂ ਆਪ ਖੁਦ ਦੇਖਿਆ ਅੱਖੀਂ ਅਕਾਲ ਤਖਤ ਨੂੰ ਕੀ ਹੋਇਆ ਤੇ ਉੱਥੇ ਅਕਾਲ ਤਖਤ ਦੀ ਮੈਂ ਕਾਰ ਸੇਵਾ ਕੀਤੀ।
ਹੂੰ ਓ ਅੱਛਾ।
ਤੇ ਮੇਰੀ ਫੋਟੋ ਵੀ ਹੈਗੀ ਆ, ਮੇਰੇ ਭੂਆ ਦੇ ਮੁੰਡੇ ਨੇ ਖਿੱਚੀ ਆ ਵੀ ਅਸੀਂ ਜਿੱਥੇ ਉਹ ਨੀਹਾਂ ਚਿਣੀਆਂ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹ ਨੀਹਾਂ ਮੈਂ ਦੇਖੀਆਂ।
ਹੂੰ ਅੱਛਾ, ਵਾਹ।
ਤੇ ਜਦੋਂ ਮੈਂ ਟੋਕਰੇ ਦੇਖੇ ਸੱਤਾਂ ਸਾਲਾਂ ਦੀ ਉਮਰ 'ਚ, ਮੈਨੂੰ ਜੋ ਮੇਰਾ ਮਨ ਮਹਿਸੂਸ ਕਰ ਰਿਹਾ ਸੀ ਭਾਜੀ, ਉਹ ਮੈਂ ਸ਼ਾ- ਬੋਲੀ 'ਚ ਨਹੀਂ ਸੀ ਕਿਸੇ ਨੂੰ ਦੱਸ ਸਕਦੀ ਵੀ ਮੇਰੇ ਮਨ ਤੇ ਕੀ ਅਸਰ ਹੋਇਆ। ਮੈਂ ਬਚਪਨ ਸੀ, ਮੈਂ ਟੋਕਰੇ ਦੇਖੇ ਗਹਿਣਿਆਂ ਦੇ, ਸੋਨੇ ਦੇ ਗਹਿਣਿਆਂ ਦੇ, ਜਿਹੜੀ ਉਸ ਦਿਨ ਸਾਡੀਆਂ ਮਾਵਾਂ ਭੈਣਾਂ ਨੇ ਪਾਏ ਹੋਏ ਸੀਗੇ। ਮੈਂ ਹੱਡੀਆਂ ਦੇਖੀਆਂ ਸਾਡੇ ਭੈਣਾਂ ਭਰਾਵਾਂ ਦੀਆਂ ਉਸ ਦਿਨ ਤੋਂ ਤੇ ਮਨ ਤੇ ਬਹੁਤ ਅਸਰ ਪਿਆ ਤੇ ਹਾਲਾਤ ਉਦੋਂ Punjab 'ਚ ਇੰਨੇ ਮਾੜੇ ਸੀ ਵੀ ਥਾਂ ਥਾਂ ਸਾਨੂੰ ਰੁਕ ਕੇ ਪੁਲਿਸ ਸਾਡੀ ਤਲਾਸ਼ੀ ਕਰਦੀ ਸੀ, ਕਿਉਂਕਿ ਮੇਰੇ ਮੰਮੀ ਡੈਡੀ ਜਿਹੜੇ ਆ ਉਹ Canada ਦੇ ਨਿਵਾਸੀ ਆ, ਐਨ ਆਰ ਆਈ ਉਹਨਾਂ ਨੂੰ ਕਹਿੰਦੇ ਆ, ਤੇ ਇਹਨਾਂ ਨੂੰ ਅੱਤਵਾਦੀ ਬਣਾਇਆ ਜਾਂਦਾ ਸੀ ਵੀ ਅੱਤਵਾਦੀ ਬਾਹਰਲੇ ਜਿਹੜੇ ਆ ਉਹ ਪੈਸੇ ਭੇਜਦੇ, ਤੇ ਪੁਲਿਸ ਸਾਡੀ ਤਲਾਸ਼ੀ ਕਰਦੀ ਸੀ।
ਹੂੰ ਹੂੰ
ਤੇ ਮੈਨੂੰ ਇਹ ਸਮਝ ਨਹੀਂ ਸੀ ਵੀ ਇਹ ਹੋ ਕੀ, ਮੈਨੂੰ ਪਤਾ ਸੀ ਵੀ ਸਾਡੇ ਨਾਲ ਇਹ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਕਿਉਂਕਿ ਅਸੀਂ Sikh ਹਾਂ, ਪਰ ਕਿਉਂਕਿ ਮੈਂ ਬੱਚੀ ਸੀ ਮੈਨੂੰ ਇਹ ਨਹੀਂ ਸੀ ਸਮਝ ਵੀ ਉਹਨਾਂ ਨੇ ਕੋਈ ਫਰਕ ਨਹੀਂ ਰੱਖਣਾ ਵੀ ਤੁਸੀਂ ਭਾਵੇਂ Canada ਦੇ Sikh ਆ ਜਾਂ ਤੁਸੀਂ Punjab ਦੇ Sikh ਆ, ਉਹਨਾਂ ਨੂੰ ਸਿਰਫ ਦਸਤਾਰ ਦਿਸਦੀ ਆ।
ਹੂੰ ਹੂੰ ਹਾਂ।
ਉਹਨਾਂ ਨੂੰ ਸਿਰਫ ਨਫ਼ਰਤ ਇੰਨੀ ਆ ਸਿੱਖਾਂ ਤੋਂ ਵੀ ਭਾਵੇਂ ਤੁਸੀਂ ਜਿਹੜੇ ਮਰਜ਼ੀ ਪਾਸੇ ਦੁਨੀਆ ਤੋਂ ਆਏ ਹੋ, ਉਹਨਾਂ ਨੇ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਮਾਰਨ ਦਾ ਹੀ ਤਰੀਕਾ ਲੱਭਣਾ।
ਇਹ ਤੁਸੀਂ ਸੱਤਾਂ ਸਾਲਾਂ ਦੀ, ਜਦੋਂ ਤੁਸੀਂ ਸੱਤ ਸਾਲ ਸੀ ਤੇ ਉਦੋਂ ਬੰਦਾ ਇਹ ਹੋਸ਼ ਵੀ ਯਾਨੀ ਕਿ ਬੰਦੇ ਨੂੰ ਪੂਰੀ ਪੂਰੀ ਆਉਂਦੀ, ਤੇ ਤੁਹਾਨੂੰ ਤੁਸੀਂ ਉਦੋਂ ਉੱਥੇ Punjab ਦੇ ਵਿੱਚ ਇਹ ਇਹ ਫੀਲ ਕੀਤਾ ਉੱਥੇ ਜੋ ਕੁਝ ਹੋ ਰਿਹਾ ਸੀ ਧੱਕਾ ਸਿੱਖਾਂ ਦੇ ਨਾਲ?
ਹਾਂਜੀ, ਤੇ ਇੱਕ ਥਾਂ ਇਹ ਵੀ ਆ, ਹੁਣ ਕਈ ਵਾਰੀ ਹਨਾ ਜਦੋਂ ਯਾਦ ਆਉਂਦੀਆਂ ਚੀਜ਼ਾਂ ਤੇ ਫਿਰ ਯਾਦ ਦੇ ਨਾਲ ਸਮਝ ਆਉਂਦੀ ਆ। ਤੇ ਇੱਕ ਥਾਂ ਅਸੀਂ ਤੀਰਥ ਯਾਤਰਾ ਕਰਨ ਗਏ ਤੇ ਜਿਹੜੇ ਮਿਲਟਰੀ ਦੇ ਬੰਦੇ ਸੀਗੇ ਉਹਨਾਂ ਨੇ ਸਾਨੂੰ ਰੋਕ ਲਿਆ, ਤੇ ਮੇਰੇ ਮੰਮੀ ਮੇਰੇ ਮੰਮੀ ਡੈਡੀ ਨੂੰ ਲਾਈਕ ਉਹਨਾਂ ਨੇ ਕਿਹਾ, ਸਾਰਿਆਂ ਨੂੰ ਗੱਡੀ ਚੋਂ ਕੱਢ ਲਿਆ, ਮੇਰੇ ਡੈਡੀ ਨੂੰ ਤੇ ਮੇਰੇ ਭੂਆ ਦੇ ਪੁੱਤ ਨੂੰ ਉਹਨਾਂ ਨੇ ਘੇਰਾ ਪਾ ਲਿਆ।
ਹੂੰ ਅੱਛਾ।
ਘੇਰਾ ਪਾ ਲਿਆ, ਉਹ ਆਪਣੇ ਗੋਡਿਆਂ ਤੇ ਆ ਤੇ ਗੰਨਾਂ ਉਹਨਾਂ ਨੇ ਏਦਾਂ ਕੱਢੀਆਂ ਆ ਤੇ ਉਂਗਲ ਉਹਨਾਂ ਦੀ ਟ੍ਰਿਗਰ ਤੇ ਆ।
ਹਾਂ।
ਤੇ ਮੇਰਾ ਡੈਡੀ ਐਨ ਸ਼ਾਂਤਮਈ ਕਹਿੰਦਾ ਮੇਰੀ ਭੂਆ ਨੂੰ ਤੇ ਮੰਮੀ ਨੂੰ ਵੀ ਬੱਚਿਆਂ ਨੂੰ ਪਰੇ ਲੈ ਜਾਓ। ਤੇ ਮੈਂ, ਮੇਰੀਆਂ ਭੈਣਾਂ ਵੀ ਨਾਲ ਸੀ ਪਰ ਉਹ ਛੋਟੀਆਂ ਸੀਗੀਆਂ।
ਹੂੰ।
ਤੇ ਮੈਂ ਇਹਦਾ ਪਿੱਛੇ ਹੋ ਕੇ ਇਹਨੂੰ ਦੇਖਿਆ ਤੇ ਮੈਨੂੰ ਹਜੇ ਤੱਕ ਇਹ ਯਾਦ ਆ, ਮੈਂ ਆਪਣੇ ਆਪ ਨੂੰ ਸੋਚਦੀ ਆ ਵੀ ਇਹ ਸਾਡੇ ਨੂੰ ਇਹ ਸਾਨੂੰ ਇਹ ਕਿਉਂ ਤੰਗ ਕਰਨ ਲੱਗੇ ਆ ਵੀ ਅਸੀਂ ਤਾਂ Canada ਤੋਂ ਆ, ਅਸੀਂ ਤਾਂ Canada ਤੋਂ ਆ।
ਅੱਛਾ, ਮਨ 'ਚ ਸਵਾਲ ਆਉਂਦਾ ਜੀ, ਬਿਲਕੁਲ। ਹਾਂ।
ਤੇ ਮੇਰੇ ਡੈਡੀ ਦੀ ਕੁਇਕ ਵਿਟ ਦਾ ਕਹਿਣ ਦੋ ਵੀ ਉਹਨੂੰ ਦਿਮਾਗ ਦਾ ਇਹ ਆ ਗਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਾਨ ਬਚਾਉਣੀ, ਕਿਉਂਕਿ ਭਾਜੀ ਗੱਲ ਇਹ ਆ ਜੇ ਕੁਛ ਹੋ ਜਾਂਦਾ ਨਾ ਮੇਰੇ ਡੈਡੀ ਨੇ ਰਹਿਣਾ ਸੀ, ਨਾ ਮੇਰੇ ਭੂਆ ਦੇ ਮੁੰਡੇ ਨੇ ਰਹਿਣਾ ਸੀ, ਤੇ ਸਾਡੇ ਨਾਲ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀ। ਹੁਣ ਤੁਹਾਨੂੰ ਪਤਾ ਹੀ ਹੈ ਵੀ ਚੁਰਾਸੀ ਜਦੋਂ ਹੋਈ ਆ, ਜਿਹੜਾ ਸ਼ੁੱਧੀਕਰਨ ਆ ਪ੍ਰੋਗਰਾਮ ਉਹਨਾਂ ਨੇ ਕੀਤਾ ਵੀ ਸਾਡੀਆਂ ਮਾਵਾਂ ਧੀਆਂ ਦੇ ਨਾਲ ਕੀ ਹੋ ਚੁੱਕਿਆ।
ਬਿਲਕੁਲ ਕੀਤਾ। ਮੈਂ ਥੋੜੀ ਜਿਹੀ ਤੁਹਾਨੂੰ ਟੋਕਾਂਗਾ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਉਹ ਪੜ੍ਹੀ ਹੈ ਬਹੁਤ ਜ਼ਿਆਦਾ, ਮੈਂ ਤਸਵੀਰਾਂ ਦੇਖੀਆਂ ਗੱਭਰੂ ਮੁੰਡਿਆਂ ਦੀਆਂ ਜਿਨ੍ਹਾਂ ਨੂੰ ਉਹਨਾਂ ਨੇ ਅਬਡਕਟ ਕਰਕੇ ਉਸ ਟਾਈਮ ਚੁਰਾਸੀ ਤੋਂ ਲੈ ਕੇ ਤੇ ਚੁਰਾਨਵੇਂ ਪਚਾਨਵੇਂ ਤੱਕ ਜਿਹੜਾ ਇਹਨਾਂ ਨੇ Punjab 'ਚ ਜਿਹੜੀ ਹਾਲਤ ਕੀਤੀ। ਇਹ ਜਿਹੜੇ ਹੁਣ ਇਸ ਟਾਈਮ ਜਿਹੜਾ ਰਾਅ ਦਾ ਜਿਹੜਾ ਚੀਫ ਹੈ, ਇਹ ਉਦੋਂ ਇੱਥੇ ਬਾਅਦ 'ਚ ਇੱਥੇ ਡਿਪਿਊਟ ਹੋਇਆ ਐਸ ਐਸ ਪੀ, ਇਹਨੇ ਵੀ ਲੋਕਾਂ ਨੂੰ ਜਿਹੜਾ ਸੀ ਬਹੁਤ ਜ਼ਿਆਦਾ ਪੁਲਿਸ ਮੁਕਾਬਲਿਆਂ 'ਚ ਸਾਡੇ ਸਾਡੇ ਜਵਾਨ ਜਿਹੜੇ ਸੀ ਉਹ ਮਾਰੇ, ਤੇ ਉਸ ਤੋਂ ਬਾਅਦ ਉਹਨਾਂ ਦੇ ਸਰੀਰ ਤੱਕ ਵਾਪਸ ਨਹੀਂ ਸੀ ਦਿੱਤੇ ਗਏ।
ਹਾਂਜੀ।
ਬਿਲਕੁਲ ਤੁਸੀਂ Waheguru ਨੇ ਕਿਰਪਾ ਕੀਤੀ ਕਿ ਤੁਸੀਂ ਖੁਸ਼ਕਿਸਮਤ ਸੀ ਕਿ ਤੁਹਾਡੇ ਮੰਮੀ ਤੁਹਾਡੇ ਪਾਪਾ ਜਿਹੜੇ ਸੀ ਉਹ ਉੱਥੋਂ ਵਾਪਸ ਨਿਕਲ ਆਏ।
ਉਹਨਾਂ ਨੇ ਪਤਾ ਕਿੱਦਾਂ ਆਪਣੀ ਜਾਨ ਬਚਾਈ? ਆ ਮੇਰੇ ਡੈਡੀ ਨੇ ਉਹ ਜਿਹੜੇ ਪੁਲਿਸ ਆਫੀਸਰ ਸੀਗੇ, ਉਹਨਾਂ ਨੂੰ ਗੱਲਾਂ 'ਚ ਇੰਦਾ ਪਾ ਲਿਆ ਤੇ ਕਹਿੰਦੇ ਵੀ ਜਿਹੜੇ ਬਾਹਰਲੇ ਹਨਾ ਗੋਰੀਆਂ ਆ, ਉਹ ਯੂਨੀਫਾਰਮ ਵਾਲੇ ਬੰਦਿਆਂ ਨੂੰ ਬਹੁਤ ਪਸੰਦ ਕਰਦੀਆਂ ਤੇ ਤੁਹਾਡੀਆਂ ਯੂਨੀਫਾਰਮਾਂ ਬਹੁਤ ਸੋਹਣੀਆਂ ਲੱਗਦੀਆਂ ਤੇ ਤੁਸੀਂ ਬਹੁਤ ਸਜੇ ਹੋ ਆਪਣੀ ਨੌਕਰੀ 'ਚ, ਤੇ ਮੈਂ ਤੁਹਾਡੀਆਂ ਫੋਟੋਆਂ ਖਿੱਚ ਸਕਦਾ ਕਿ ਨਹੀਂ?
ਹਾਂ ਹਾਂ।
ਤੇ ਐਸ ਗੱਲ ਇਹ ਗੱਲ ਨੇ ਸਾਨੂੰ ਬਚਾ ਲਿਆ।
ਉਹ ਉਹਨਾਂ ਨੂੰ ਉਹ ਮਨੂਵਰ ਕਰ ਲਿਆ ਉੱਥੇ, ਉਹ ਜਿਹੜਾ ਸੀ ਟਾਈਮ ਦੇ ਟਾਈਮ ਉਹਦੇ ਨਾਲ, ਬਸ ਗੁਰੂ ਦੀ ਮਿਹਰ ਸੀ ਜੀ।
ਹਾਂਜੀ। ਮੈਂ ਇਹ ਵੀ ਦੇਖਿਆ ਭਾਜੀ ਵੀ ਇੱਕ ਥਾਂ ਅਸੀਂ ਜਾ ਰਹੇ ਸੀ ਤੇ ਸਾਨੂੰ ਗੋਲੀਆਂ ਚੱਲਦੀਆਂ ਸੁਣਦੀਆਂ ਸੀ। ਉਹਨਾਂ ਨੇ ਅਮ ਕਰਫਿਊ ਲਾਇਆ ਸੀਗਾ ਇੱਕ ਪਿੰਡ ਨੂੰ ਤੇ ਅਸੀਂ ਵਿੱਚ ਦੀ ਲੰਘ ਨਹੀਂ ਸੀ ਸਕਦੇ, ਤੇ ਸਾਨੂੰ ਕਿਹਾ ਸੀ ਵੀ ਤੁਸੀਂ ਨਹਿਰ ਦੇ ਹਨਾ ਕੰਢੇ ਤੇ ਆਪਣੀ ਕਾਰ ਲੈ ਜਾਓ ਤੇ ਉਦੋਂ ਦੀ ਲਾਈਕ ਹੌਲੀ ਹੌਲੀ ਲੰਘ ਜਾਓ, ਨਹੀਂ ਤਾਂ ਤੁਹਾ ਪਤਾ ਨਹੀਂ ਤੁਹਾਨੂੰ ਕੀ ਹੋਊਗਾ।
ਹੂੰ।
ਤੇ ਮੇਰੀਆਂ ਭੈਣਾਂ ਤਾਂ ਮੇਰੇ ਤੋਂ ਛੋਟੀਆਂ, ਉਹ ਅਸੀਂ ਨਿਆਣੇ ਸੀ, ਅਸੀਂ ਰੌਲਾ ਪਾਉਂਦੇ ਸੀ, ਸਾਨੂੰ ਇੰਨੀ ਸਮਝ ਵੀ ਨਹੀਂ ਸੀ ਵੀ ਕੀ ਹੋ ਰਿਹਾ। ਤੇ ਮੰਮੀ ਮੈਨੂੰ ਉਹ ਮ- ਅ- ਸਿਆਣੇ ਹੋ ਕੇ ਸਾਨੂੰ ਦਬਕਾ ਜਿਹਾ ਮਾਰਿਆ ਵੀ ਚੁੱਪ ਕਰਕੇ ਬਹਿ ਜਾਓ।
ਹੂੰ।
ਤੇ ਮਾਹੌਲ ਜਿਹੜਾ ਗੱਡੀ 'ਚ ਸੀਗਾ ਉਹ ਬਹੁਤ ਟੈਂਸ ਸੀਗਾ।
ਬਿਲਕੁਲ ਜੀ।
ਤੇ ਉਹ ਵੀ ਮੈਂ ਦੇਖ ਸੁਣ ਹਟੀ ਆ। ਅਮ ਇੱਥੇ ਵੀ ਇੱਕ ਥਾਂ ਸਾਨੂੰ ਰੋਕਿਆ ਤੇ ਉੱਥੇ ਇੱਕ ਸਿੰਘ ਨੂੰ ਉਹਨਾਂ ਨੇ ਟੌਰਚਰ ਕੀਤਾ ਸੀ, ਉਹਦੇ ਹੱਥਾਂ ਦੇ ਤੇ ਪੈਰਾਂ ਦੇ ਨਹੁੰ ਉਹਨਾਂ ਨੇ ਕੱਢੇ ਸੀ ਤੇ ਉਹਨੂੰ ਤਸੀਹੇ ਦੇ ਦੇ ਕੇ ਮਾਰਿਆ ਸੀ, ਤੇ ਉੱਥੇ ਕਾਰ ਸੇਵਾ ਕਰ ਰਹੇ ਸੀ ਉੱਥੇ ਗੁਰਦੁਆਰਾ ਬਣਾਉਣ ਲਈ। ਸੋ ਇਹ ਚੀਜ਼ਾਂ ਮੈਂ ਮਾਰ ਦਸੰਬਰ ਚੁਰਾਸੀ ਤੋਂ ਮਾਰਚ ਉੱਨੀ ਸੌ ਪਚਾਸੀ ਇੰਡੀਆ 'ਚ ਸੀ। ਤੇ ਉਦੋਂ ਬਾਅਦ ਵੀ ਕਿਉਂਕਿ ਮੇਰਾ ਜਿਹੜਾ ਕਜ਼ਨ ਆ, ਗੱਡੀ ਜਿਹੜੀ ਸਾਡੀ ਸੀਗੀ, ਮੇਰੇ ਮੰਮੀ ਡੈਡੀ ਨੇ ਇੰਡੀਆ ਰਹਿਣ ਤੀ ਤੇ ਕਿਹਾ ਸੀ ਵੀ ਤੁਸੀਂ ਆਪਣੇ ਆਪ ਲਈ ਵਰਤ ਲਓ।
ਹੂੰ।
ਤੇ ਸਿੱਖਾਂ ਉਹ ਸਰਕਾਰ ਨੂੰ ਇਹ ਸੀ ਵੀ ਸਿੱਖਾਂ ਕੋਲ ਤਾਂ ਪਹਿਲੀ ਗੱਲ ਪੈਸੇ ਕਿੱਦਾਂ ਹੋ ਸਕਦੇ ਵੀ ਗੱਡੀਆਂ ਖਰੀਦਣ ਲਈ, ਜੇ ਹੈਗੀਆਂ ਵੀ ਆ ਉਹ ਕੋਈ ਅੱਤਵਾਦੀਆਂ ਦਾ ਕੰਮ ਕਰਦੇ ਹੋਣੇ ਆ, ਵੀ ਇਹ ਕਿਹੜੇ ਸੱਚੇ ਬੰਦੇ ਆ।
ਹੂੰ। ਇਹੀ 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 ਮਾਹੌਲ ਬਣਿਆ ਸੀ ਜੀ, ਬਿਲਕੁਲ।
ਮੇਰੇ ਕਜ਼ਨ ਨੇ ਮਸੀਂ ਆਪਣੀ ਜਾਨ ਬਚਾਈ।
ਹੂੰ।
ਉਹਨਾਂ ਨੇ ਦੇਖ ਲਿਆ ਵੀ ਇੱਕ ਸਿੰਘ ਆ ਕਾਰ ਚਲਾਉਂਦਾ, ਕਿਸੇ ਨੇ ਲਾਤੀ ਸ਼ਿਕਾਇਤ ਤੇ ਕ- ਪੰਜਾਂ ਮਿੰਟਾਂ ਬਾਅਦ ਹਜੇ ਉਹ ਘਰ ਪਹੁੰਚਿਆ ਸੀ ਤੇ ਮੇਰੀ ਭੂਆ ਜੀ ਨੇ ਕਹਿ ਦਿੱਤਾ ਵੀ ਤੁਹਾਨੂੰ ਦੋਵਾਂ ਨੂੰ ਲੁਕਣਾ ਪੈਣਾ।
ਹੂੰ। ਹੂੰ।
ਸਾਨੂੰ ਦੱਸਤਾ ਕਿਸੇ ਨੇ ਵੀ ਕਿਸੇ ਨੇ ਪੁਲਿਸ ਤੇ ਸ਼ਿਕਾਇਤ ਤੁਹਾਡੇ ਤੇ ਕਰਤੀ ਹੈ ਤੇ ਤੁਸੀਂ ਹੁਣ ਲੁਕੋ।
ਹੂੰ।
ਉਹ ਸੰਦੂਖ ਦੇ ਪਿੱਛੇ ਲੁਕੇ ਸੀਗੇ ਕਮਰੇ 'ਚ ਤੇ ਮੇਰੀ ਭੂਆ ਨੇ ਜਿੰਦਾ ਲਾਤਾ। ਪੰਜੀ ਮਿੰਟ ਹੀ ਪੁਲਿਸ ਉਹਨਾਂ ਦੇ ਪਿੱਛੇ ਆਈ ਤੇ ਕਹਿੰਦੇ ਵੀ ਅਸੀਂ ਸੁਣਿਆ ਵੀ ਇੱਥੇ ਅੱਤਵਾਦੀ ਹੈ, ਤੇ ਮੇਰੀ ਭੂਆ ਜੀ ਕਹਿੰਦੇ ਇੱਥੇ ਤਾਂ ਕੋਈ ਅੱਤਵਾਦੀ ਹੈ ਨਹੀਂ।
ਹੂੰ।
ਤੇ ਉਹ ਕਹਿੰਦੇ ਵੀ ਇਹ ਗੱਡੀ ਕਿਹਦੀ? ਕਹਿੰਦੀ ਮੇਰੇ ਭਰਾ ਦੀ ਆ, ਉਹ Canada 'ਚ ਰਹਿੰਦੇ, ਇੱਥੇ ਉਹ ਆਏ ਸੀਗੇ, ਰਹਿ ਕੇ ਗਏ ਆ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਗੱਡੀ ਰੱਖ ਲਓ, ਤੁਹਾਡੇ ਕੰਮ ਆ ਜਾਊਗੀ।
ਹੂੰ। ਹੂੰ।
ਫਿਰ ਜਦੋਂ ਉਹਨਾਂ ਨੇ ਦੇਖਿਆ ਇੱਕ ਕਮਰੇ ਨੂੰ ਜਿੰਦਾ ਲੱਗਿਆ, ਕਹਿੰਦੇ ਇਹ ਕਮਰੇ 'ਚ ਕੀ ਆ, ਖੋਲੋ। ਤੇ ਮੇਰੀ ਭੂਆ ਜੀ ਨੇ ਇਹਦਾ ਚਾਬੀਆਂ ਚੱਕ ਕੇ ਤੇ ਉਹਨਾਂ ਦੇ ਮੂਹਰੇ ਸਿੱਟਤੀਆਂ ਤੇ ਕਹਿੰਦੀ ਆਪੇ ਖੋਲੋ ਜੇ ਤੁਹਾਡੇ 'ਚ ਹਿੰਮਤ ਹੈ ਕਿ ਨਹੀਂ। ਇਹ ਮੇਰੇ ਭਰਾ ਦਾ ਸਮਾਨ ਤੇ ਮੇਰੀ ਭਰਜਾਈ ਦਾ ਸਮਾਨ ਆ, ਉਹ ਇੱਥੋਂ ਹਜੇ ਹੁਣੇ ਹੀ ਗਿਆ ਤੇ ਤੁਸੀਂ ਆਪੇ ਖੋਲ ਕੇ ਤਲਾਸ਼ੀ ਕਰ ਲਓ, ਮੈਂ ਨਹੀਂ ਖੋਲਣਾ।
ਓਏ
ਉਹਨਾਂ ਨੇ ਮਹਾਰਾਜ ਦੀ ਇੰਨੀ ਕਿਰਪਾ, ਮਹਾਰਾਜ ਜੀ ਦਾ ਇੰਨਾ ਹੱਥ ਸਾਡੇ ਤੇ ਸੀਗਾ, ਸਾਡੇ ਪਰਿਵਾਰ ਤੇ, ਵੀ ਉਹਨਾਂ ਨੇ ਕੁਦਰਤੀ ਮੇਰੇ ਫੁੱਫੜ ਜੀ ਦੀ ਫੋਟੋ ਦੇਖ ਲਈ, ਉਹ ਪੁਲਿਸ ਵਾਲੇ ਬੰਦੇ ਸੀ ਤੇ ਉਹਨਾਂ ਦੀ ਵਰਦੀ ਵਾਲੀ ਫੋਟੋ ਸੀ, ਤੇ ਉਹਨਾਂ ਨੇ ਦੇਖਿਆ, ਅੱਛਾ ਤੁਹਾਡੇ ਘਰ 'ਚ ਵੀ ਬੰਦੇ ਪੁਲਿਸ ਵਾਲੇ ਆ।
ਪੁਲਿਸ ਵਾਲੇ ਬੰਦੇ।
ਤੇ ਮੇਰੀ ਭੂਆ ਜੀ ਕਹਿੰਦੇ, ਤੁਸੀਂ ਕੀ ਸੋਚਦੇ ਵੀ ਸਾਡੇ ਬੰਦੇ ਹੈ ਨਹੀਂ? ਤੇ ਬਚਾਅ ਉਹਨਾਂ ਦਾ ਹੋ ਗਿਆ।
ਬਚਾਅ ਹੋ ਗਿਆ ਬੜਾ। ਬਿਲਕੁਲ ਜੀ, ਇਹ ਪੂਰਾ ਇਹ ਝੇਲਿਆ ਇਹ ਪੂਰਾ ਪੰਜਾਬੀਆਂ ਨੇ। ਮੈਂ ਹੁਣ ਤੁਹਾਨੂੰ ਅੱਜ ਦੇ ਸਮੇਂ ਦੀ ਗੱਲ ਕਰਾਂਗਾ।
ਹਾਂਜੀ।
ਤੁਹਾਨੂੰ ਅਸੀਂ ਦੇਖਿਆ ਕਿ ਮਤਲਬ ਕਿ ਜਿਹੜੀਆਂ ਫੀਮੇਲ ਹੈਗੀਆਂ ਜਾਂ ਖਵਾਤੀਨ ਜਿਹਨੂੰ ਕਹਿੰਦੇ ਆ ਜਾਂ ਬੁੱਢੀਆਂ ਜਿਹੜੀਆਂ, ਉਹ ਇੰਨੀ ਐਕਟਿਵਲੀ ਯਾਨੀ ਕਿ ਸੰਘਰਸ਼ ਦੇ ਵਿੱਚ ਜਿਹੜਾ ਉਹ ਸਾਹਮਣੇ ਯਾਨੀ ਕਿ ਨਹੀਂ ਆਉਂਦੀਆਂ, ਚੁੱਲ੍ਹਾ ਚੌਕੇ ਦੇ ਸੰਭਾਲਣਾ ਕਹਿੰਦੇ ਉਹਨਾਂ ਦਾ ਕੰਮ ਹੈ। ਤੁਸੀਂ ਦੱਸੋ ਕਿ ਤੁਸੀਂ ਜਿਹੜਾ ਆਪਣਾ ਇਹ ਸਟਰਗਲ ਕਰ ਰਹੇ ਹੋ, ਨਾਲ ਸੇਵਾ ਕਰ ਰਹੇ ਹੋ ਇਸ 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 ਤਹਿਰੀਕ ਦੀ, ਇਸ ਮਿਸ਼ਨ ਦੀ, ਤੇ ਕਿੰਨੀਆਂ ਕੁ ਜਿਹੜੀਆਂ ਸਾਡੀਆਂ ਬੁੱਢੀਆਂ ਖਵਾਤੀਨ ਨੇ ਤੁਸੀਂ ਉਹਨਾਂ ਨੂੰ ਮੋਬਿਲਾਈਜ਼ ਕਰਦੇ ਹੋ, ਜਾਂ ਤੁਹਾਨੂੰ ਮੋਬਿਲਾਈਜ਼ ਕਰਨਾ ਆਸਾਨ ਹੁੰਦਾ ਹੈ, ਮੁਸ਼ਕਲ ਹੁੰਦਾ ਹੈ, ਜਾਂ ਫਿਰ ਜੇ ਕੋਈ ਕਹਿੰਦੀਆਂ ਕਿ ਨਹੀਂ ਸਾਡਾ ਇਹ ਕੰਮ ਨਹੀਂ, ਬੰਦੇ ਜਾਣਨ ਉਹਨਾਂ ਦਾ ਕੰਮ ਜਾਣਨ, ਅਸੀਂ ਸਿਰਫ ਚੁੱਲ੍ਹਾ ਚੌਕਾ ਸੰਭਾਲਣਾ?
ਜੀ, ਮੇਰੀ ਇਹ ਸੋਚ ਆ ਵੀ ਕਿਸੇ ਨੂੰ ਤਾਂ ਤੁਸੀਂ ਜ਼ਬਰਦਸਤੀ ਫੋਰਸ ਨਹੀਂ ਕਰ ਸਕਦੇ, ਹਨਾ।
ਬਿਲਕੁਲ ਨਹੀਂ ਕਰ ਸਕਦੇ।
ਇੱਥੇ ਇੱਕ ਕਹਾਵਤ ਆ ਵੀ you can lead a horse to water but you can't make it drink.
Drink, yes.
ਤੇ ਬਾਕੀ ਕਰਨ ਜਾਂ ਨਾ ਕਰਨ, ਮੇਰਾ ਸਿੱਖ ਹੋਣ ਦੀ ਨਾਤੇ, ਗੁਰਸਿੱਖ, ਮੈਂ ਅੰਮ੍ਰਿਤ ਨਹੀਂ ਛਕਿਆ ਪਰ ਮੈਂ ਪੰਥਕ ਆ, ਮੈਂ ਗੁਰਸਿੱਖ ਆ, ਇਹ ਮੇਰਾ ਫਰਜ਼ ਆ।
ਹੂੰ ਫਰਜ਼।
ਇਹ ਇਹ ਅਸੀਂ ਜਦੋਂ ਅਰਦਾਸ ਕਰਦੇ ਹਾਂ ਸਰਬੱਤ ਦਾ ਭਲਾ, ਤੇ ਸਰਬੱਤ ਦੇ ਭਲੇ ਲਈ ਮੈਂ ਕਿੱਦਾਂ ਅਰਦਾਸ ਕਰ ਸਕਦੀ ਜੇ ਮੈਂ ਸਾਡੇ ਲੋਕਾਂ ਦੇ ਨਾਲ ਨਹੀਂ ਖੜ ਸਕਦੀ, ਹਨਾ?
ਹੂੰ
ਤੇ ਇਹ ਨਹੀਂ ਵੀ ਜਨਾਨੀਆਂ, ਹਾਂ ਮੈਨੂੰ ਪਤਾ ਵੀ ਉਹ ਡ- ਜੱਕਦੀਆਂ ਕਿਉਂ ਆ, ਤੇ ਮੈਂ ਮੈਂ ਸਮਝਦੀ ਆ ਉਹ ਕਿਉਂ ਪਿੱਛੇ ਰਹਿੰਦੀਆਂ, ਕਿਉਂਕਿ ਭਾਜੀ ਗੱਲ ਇਹ ਆ, ਜਿਹੜੀਆਂ ਜਨਾਨੀਆਂ ਅੱਗੇ ਆਉਂਦੀਆਂ ਉਹਨਾਂ ਦੀ ਇਹ ਜਿਹੜੀ ਸਰਕਾਰੀ ਬੰਦੇ ਕਹਿ ਲਓ ਜਾਂ ਇੰਡੀਆ ਦੀ ਸਰਕਾਰ ਆ, ਉਹਨਾਂ ਦਾ ਹੀ ਜਿਹੜਾ ਜੀਣਾ ਸੱਤਿਆਨਾਸ਼ ਕਰ ਦਿੰਦੇ ਆ।
ਹੂੰ ਹੂੰ ਸਤਿਆਨਾਸ਼।
ਉਹਨਾਂ ਨੂੰ ਕੀ ਕਰਦੇ, ਉਹਨਾਂ ਨੂੰ ਡਾਕਸ ਕਰਦੇ ਆ, ਉਹਨਾਂ ਨੂੰ ਰੇਪ ਥ੍ਰੈਟ ਮਿਲਦੇ ਆ, ਉਹਨਾਂ ਦੇ ਨਾਮ ਬਦਨਾਮ ਕਰਦੇ ਆ, ਉਹਨਾਂ ਦੀ ਜਿਹੜੀ ਇੱਜ਼ਤ ਆ ਜਾਂ ਜੋ ਵੀ ਹੈ ਉਹ ਖਰਾਬ ਕਰਦੇ ਆ, ਮਿੱਟੀ 'ਚ ਰੋਲਦੇ ਆ। ਉਹ ਜੇ ਉਹਨਾਂ ਦੇ ਜੇ ਬੱਚੇ ਆ, ਉਹਨਾਂ ਦੇ ਬੱਚਿਆਂ ਨੂੰ ਜਾਨ ਦੀਆਂ ਧਮਕੀਆਂ ਮਿਲਦੀਆਂ, ਉਹਨਾਂ ਦੇ ਆਪ ਨੂੰ ਜਾਨ ਦੀਆਂ ਧਮਕੀਆਂ ਮਿਲਦੀਆਂ, ਤੇ ਕਈ ਵਾਰੀ ਫੀਮੇਲਸ ਲਈ ਜੀ ਬਹੁਤ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ।
ਪਰ ਮੇਰੀ ਇਹ ਸੋਚ ਆ ਵੀ ਅਰਦਾਸ ਕੀਤੀ ਹੁਆ ਮੈਨੂੰ ਗੁਰੂ ਮਹਾਰਾਜ ਉਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਦੇ ਆ।
ਬਿਲਕੁਲ।
ਤੇ ਜੇ ਕਿਸੇ ਨੂੰ ਵੀ ਮਹਾਰਾਜ 'ਚ ਪੱਕਾ ਵਿਸ਼ਵਾਸ ਆ, ਮਹਾਰਾਜ ਤੁਹਾਡਾ ਪੱਕਾ ਤੁਹਾਡਾ ਸਾਥ ਦੇਣਗੇ ਤੇ ਤੁਹਾਡੇ ਤੇ ਸੱਚੀ ਮਿਹਰ ਭਰਿਆ ਹੱਥ ਰੱਖਣਗੇ।
ਬਿਲਕੁਲ।
ਤੇ ਜਿਹੜੀਆਂ ਮਾਵਾਂ ਆ ਜਾਂ ਜਿਨ੍ਹਾਂ ਦੇ ਭੈਣ ਭਰਾ ਜਾਂ ਨੀਸ ਨੈਫਿਊ ਹੈਗੇ ਆ, ਉਹਨਾਂ ਦਾ ਕੀ ਹਾਲ ਬਣੂਗਾ ਜੇ ਹਜੇ ਤੱਕ ਸਾਡੇ ਬਜ਼ੁਰਗ ਸਾਡੇ ਕੌਮ ਲਈ ਹਜੇ ਸੜਕਾਂ ਤੇ ਖੜੇ ਆ, ਨਾਅਰੇ ਲਾਉਂਦੇ ਆ, ਜੇ ਉਹ ਹਜੇ ਤੱਕ ਕਰਦੇ ਆ ਤੇ ਗਾਂਹ ਸਾਡੇ ਬੱਚਿਆਂ ਦਾ ਵੀ ਹੋਊਗਾ।
ਖੜੇ।
ਬਿਲਕੁਲ ਹੱਕ ਬਣਦਾ, ਪੀੜ੍ਹੀ ਦਰ ਪੀੜ੍ਹੀ ਜਿਹੜੀ ਨਾ ਉਹ ਸੰਘਰਸ਼ ਕਰਨਾ ਪੈਂਦਾ। ਹੁਣ ਅਸੀਂ ਆਪਾਂ ਆਨੇ ਆ ਜਿਹੜੇ Referendum ਵਾਲੇ ਪਾਸੇ। ਤੁਸੀਂ ਆਪਣਾ Referendum 'ਚ ਮੈਂ ਜਿਹੜਾ ਜਿਹੜੀ ਮੈਨੂੰ ਜਾਣਕਾਰੀ ਹੈ, ਤੁਸੀਂ ਆਪਣੇ Referendum 'ਚ ਜਾਂਦੇ ਹੋ, ਜਾ ਕੇ ਵੋਟਾਂ ਪਾਉਂਦੇ ਹੋ, ਤੇ ਇਹ ਜਿਹੜਾ ਪਹਿਲੇ ਜਰਾ ਥੋੜਾ ਜਿਹਾ ਦੱਸਿਓ ਕਿ ਜਿਹੜਾ ਹੁਣ ਵਾਸ਼ਿੰਗਟਨ 'ਚ ਜਿਹੜਾ Referendum ਹੋਇਆ, ਇਸ ਦੇ ਹਵਾਲੇ ਨਾਲ ਤੁਸੀਂ ਕੀ ਮੰਜ਼ਰ ਦੇਖਿਆ ਉੱਥੇ, ਕਿਸ ਤਰ੍ਹਾਂ ਕਿੰਨਾ ਕੁ ਲੋਕਾਂ 'ਚ ਜੋਸ਼ ਜਜ਼ਬਾ ਸੀ ਤੇ ਕਿੰਨੀ ਕੁ ਸਾਡੀ ਜਿਹੜੀ ਤੁਹਾਡੀ ਮੰਜ਼ਿਲ ਹੈ ਜਿਹੜੀ Khalistan ਵਾਲੀ, ਤੁਸੀਂ ਸਮਝਦੇ ਹੋ ਕਿ Referendum ਦੇ ਰਾਹੀਂ ਜਿਹੜਾ ਉਹ ਹਰ ਦਿਨ ਜਿਹੜਾ ਉਹ ਨੇੜੇ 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 ਆ ਰਹੀ?
ਹਾਂਜੀ। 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 ਮਨ ਨੂੰ ਬਹੁਤ ਉਤਸ਼ਾਹ ਚੜਿਆ ਤੇ ਮੈਨੂੰ ਇਹ ਵੀ ਸੀ ਵੀ ਮਹਾਰਾਜ ਜੀ ਜਿਹੜੀ ਤੁਹਾਡੀ ਮਹਾਰਾਜ ਦੀ ਜਿਹੜੀ ਕੁਦਰਤ ਆ ਤੇ ਜਾਂ ਮਹਾਰਾਜ ਦੀ ਕਿਰਪਾ, ਉਹ ਇੰਨੀ ਵੱਡੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਵੀ ਨੈਸ਼ਨਲ ਮਾਲ ਜਿਹੜਾ ਆ ਭਾਜੀ, ਉਹ ਅਮਰੀਕਾ ਦੀ ਫਰੰਟ ਯਾਰਡ ਸਮਝਦੇ, ਉਹਦਾ ਮੋਹਰਲਾ ਵਿਹੜਾ।
ਮੇਰਾ ਐਸੀ
ਤੇ ਉਹ ਉੱਥੇ ਜੀ ਸਾਡੀਆਂ ਵੋਟਾਂ ਪਈਆਂ ਤੇ ਮੈਨੂੰ ਮਾਣ ਸੀ ਅਮਰੀਕਾ ਤੇ। ਮੈਂ ਅਮਰੀਕਾ ਦੇ ਜਿਹੜੇ ਕਨਸਟੀਟਿਊਸ਼ਨ ਆ ਉਹਦੀ ਇੰਨੀ ਰਿਸਪੈਕਟ ਕਰਦੀ ਆ ਤੇ ਜਿਹੜੇ ਕਨਸਟੀਟਿਊਸ਼ਨ ਦੇ ਨਾਲ ਪੱਕੇ ਡੈਮੋਕ੍ਰੇਸੀ, ਲਿਬਰਟੀ, ਫਰੀਡਮ ਤੇ ਜਸਟਿਸ ਲਈ ਖੜੇ ਆ, ਉਹਨਾਂ ਦਾ ਇੰਨਾ ਸਤਿਕਾਰ ਕਰਦੀ ਆ। ਤੇ ਜਿਹੜੇ ਹੁੰਮ ਹੁਮਾ ਕੇ ਉੱਥੇ Sikh ਕੌਮ ਉੱਥੇ ਗਈ ਤੇ ਵੋਟਾਂ ਪਾਈਆਂ, ਇਹ ਯੂਨਿਟੀ, ਆਈ ਫੈਲਟ ਯੂਨਿਟੀ।
ਬਿਲਕੁਲ
ਤੇ ਅਮਰੀਕਾ ਦੇ ਨਾਲ ਵੀ ਮੈਂ ਯੂਨਿਟੀ ਫੀਲ ਕੀਤੀ ਵੀ ਕਿਉਂਕਿ ਜਿਹੜੇ ਬਾਹਰਲੇ ਦੇਸ਼ ਆ, Canada, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਉਹ ਫਰੀਡਮ ਆਪਣਾ ਜਿਹੜਾ ਬਹੁਤ ਵੈਲਿਊਬਲ ਸਮਝਦੇ ਆ ਤੇ
ਉਹ ਅਲਾਉ ਕਰਦੇ, ਅਲਾਉ ਕੀਤਾ ਜੀ ਉਹਨਾਂ ਨੇ ਉੱਥੇ ਪੂਰਾ ਵਿਵਸਥਾ ਬਣਾ ਕੇ ਦਿੱਤੀ, ਪੂਰੀ ਸਿਕਿਉਰਿਟੀ ਦਾ ਬੰਦੋਬਸਤ ਕਰਕੇ ਦਿੱਤਾ, ਬੜੀ ਵੱਡੀ ਗੱਲ।
ਹਾਂਜੀ। ਹਾਂਜੀ ਹਾਂਜੀ I was really proud, really proud.
ਤੇ ਹੁਣ ਅਗਲਾ ਜਿਹੜਾ Referendum ਹੈਗਾ ਉਹ ਤੁਹਾਡੇ ਜਿੱਥੇ ਤੁਸੀਂ ਜੰਮਪਲ ਤੁਹਾਡੀ ਉਸ ਦੇਸ਼ ਵਿੱਚ ਹੈਗਾ, Canada ਦੇ ਵਿੱਚ, ਓਟਾਵਾ ਦੇ ਵਿੱਚ ਹੈੱਡ ਆਫਿਸ ਆਪਣਾ ਨਵੰਬਰ ਦੀ ਤੇਈ ਨੂੰ ਹੋਇਆ।
ਹਾਂਜੀ।
ਇਸ ਬਾਰੇ ਤੁਹਾਡਾ ਕੀ ਪੈਗਾਮ ਹੈ, ਕੀ ਤੁਹਾਡਾ ਸੁਨੇਹਾ ਤੇ ਕੀ ਤੁਹਾਡੀ ਤਿਆਰੀ ਹੈ ਕਿ ਯਾਨੀ ਕਿ ਇਹਨੂੰ ਵੀ ਇਸੇ ਤਰ੍ਹਾਂ ਹੀ ਇੱਕ ਭਰਪੂਰ ਜਿਹੜਾ ਆਪਣਾ ਕਾਮਯਾਬੀ ਜਿਹੜਾ ਬਣਾਈ ਜਾਵੇ? ਖਾਸ ਤੌਰ ਤੇ ਜਿਹੜੀਆਂ ਤੁਹਾਡੀਆਂ ਜ਼ਨਾਨੀਆਂ ਨੇ ਉਹਨਾਂ ਨੂੰ ਤੁਹਾਡਾ ਕੀ ਪੈਗਾਮ ਹੈ ਕਿ ਤਾਂ ਕਿ ਉਹ ਵੀ ਜਿਵੇਂ ਸਾਡੇ ਸਿੰਘ ਭਰਾ ਜਾਂਦੇ ਨੇ ਇਸ ਤਰ੍ਹਾਂ ਕੌਰ ਵੀ ਸਾਰੀਆਂ ਜਿਹੜੀਆਂ ਨੇ ਉਹ ਰਲ ਕੇ ਜਾਣ ਨਾਲ, ਤਾਂ ਕਿ ਇੱਕ ਹੋਰ ਮਾਹੌਲ ਜਿਹੜਾ ਉਹ ਇੱਕ ਹੋਰ ਜਿਹੜਾ ਵਧੀਆ ਮਾਹੌਲ ਬਣੇ, ਤਾਂ ਕਿ ਪੂਰੀ ਦੁਨੀਆ ਨੂੰ ਇਹ ਪਤਾ ਚੱਲੇ ਕਿ ਸਿਰਫ ਯਾਨੀ ਕਿ ਮੇਲ ਨਹੀਂ, ਫੀਮੇਲ ਵੀ ਸਾਰੀਆਂ ਆਜ਼ਾਦੀ ਵਾਸਤੇ, ਆਪਣੇ Khalistan ਵਾਸਤੇ ਉਵੇਂ ਹੀ ਜਿਹੜਾ ਨਾ ਉਹ ਉਵੇਂ ਹੀ ਜਿਹੜਾ ਨਾ ਆਪਣਾ ਉਹ ਰੈਡੀ ਨੇ।
ਨਾ। ਜ- Sikh ਆਪਣੇ ਆਪ ਨੂੰ ਕਹਿਣਾ ਇੱਕ ਗੱਲ ਆ, ਪਰ ਜੇ ਤੁਸੀਂ ਪੰਥ ਲਈ ਸੇਵਾ ਨਹੀਂ ਕਰਦੇ, ਸਿਰਫ ਵੋਟ ਪਾਉਣ ਲਈ, ਵੋਟ ਪਾਉਣੀ ਕਿੰਨੀ ਕੁ ਔਖੀ ਆ। ਹੁਣ ਦੇਖੋ, ਮੇਰਾ ਜਿਹੜੇ ਫੈਮਿਲੀ ਆ, ਜਦੋਂ ਵੋਟਾਂ ਹੋਈਆਂ ਸੀ ਸਰੀ 'ਚ, ਲੋਕੀ ਟਿਕਾ ਟਿੱਪਣੀ ਕਰਨ ਨੂੰ ਤੇ ਨਿੰਦਿਆ ਕਰਨ ਨੂੰ ਭਾਜੀ ਤਾਂ ਬਹੁਤ ਤੇਜ਼ ਆ।
ਹੂੰ ਸਰੀ ਚ ਹੋਈ। ਉਹ ਤਾਂ ਬਹੁਤ ਤੇਜ਼ ਹੈ ਜੀ।
ਤੇ ਗੱਲ ਇਹ ਵੀ ਆ, ਜੇ ਤੁਸੀਂ ਨਹੀਂ Khalistan ਦੇ ਹੱਕ 'ਚ, ਤੁਸੀਂ ਉੱਠ ਕੇ ਨਿੰਦਿਆ ਕਰਨ ਦੀ ਬਜਾਏ ਤੇ ਸੋਫੇ ਤੇ ਸਿਰਫ ਬਹਿਣਾ ਤੇ ਬੋਲੀ ਜਾਣਾ, ਤੁਸੀਂ ਉੱਠ ਕੇ ਤੇ ਉੱਥੇ ਵੋਟ ਵੀ ਨਹੀਂ ਪਾ ਸਕਦੇ।
ਪਾਉਣੀ ਚਾਹੀਦੀ।
ਤੁਹਾਨੂੰ ਕੌਣ ਕਹਿੰਦਾ ਵੀ ਉੱਥੇ ਵੋਟ ਜਾ ਕੇ ਸਿਰਫ ਹਾਂ ਹੀ ਕਰਨੀ ਪੈਣੀ ਆ? ਪਰ ਗੱਲ ਇਹ ਆ, ਜਿਹੜੇ ਸਿਰਫ ਹਾਂ ਹੀ ਕਰਨ ਵਾਲੇ ਉਹੀ ਤਾਂ ਉੱਥੇ ਜਾਂਦੇ ਆ। ਤੇ ਮੇਰਾ ਇਹ ਸੁਨੇਹਾ ਆ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਬੱਚਿਆਂ ਨੂੰ ਵੀ ਅਸੀਂ ਕੈਨੇਡੀਅਨ ਆ।
ਹੂੰ
Canadian freedom, democracy, justice, liberty hundred percent support ਕਰਦਾ। ਇਹ Canada ਹੋਣ ਦੀ ਨਾਤੇ ਮੈਂ ਕੈਨੇਡੀਅਨ ਆ ਫਰਸਟ। ਹਜੇ ਸਾਡਾ ਦੇਸ਼ ਰਿਪਬਲਿਕ ਆਫ Khalistan ਤਾਂ ਹਜੇ ਬਣਨਾ, ਪਰ ਫਰਸਟ ਮੈਂ ਕੈਨੇਡੀਅਨ ਆ।
ਬਣਨਾ ਹੈ, ਬਿਲਕੁਲ। ਹੂੰ
ਤੁਸੀਂ ਆਪਣੇ ਜਿਹੜੇ ਕੈਨੇਡੀਅਨ ਲਾਜ਼ ਆ, ਤੁਹਾਡੀਆਂ ਜਿਹੜੀਆਂ ਰਾਈਟ ਆ, ਹਿਊਮਨ ਹਿਊਮਨ ਰਾਈਟਸ ਜਿਹੜੀਆਂ ਆ, ਤੁਹਾਡੀਆਂ ਜਿਹੜੀ ਰਿਲੀਜੀਅਸ ਰਾਈਟ ਆ, ਭਾਵੇਂ ਤੁਸੀਂ ਜੇ ਨਹੀਂ ਵੀ ਧਾਰਮਿਕ, ਤੁਹਾਡੀ ਜਿਹੜੀ ਹਿਊਮਨ ਰਾਈਟ ਆ to have a voice, freedom of expression, ਉਹ ਤਾਂ ਤੁਸੀਂ ਐਕਸਰਸਾਈਜ਼ ਕਰੋ।
ਹੂੰ
ਤੇ ਆ ਦੇਖੋ ਜੀ, ਸਾਡਾ ਜਿਹੜਾ ਹੁਣ ਖਾਲ Khalistan ਜਿਹੜਾ ਬਣੂਗਾ, ਤੇ ਜਦੋਂ Sikh ਰਾਜ ਹੁੰਦਾ ਸੀ ਉੱਥੇ ਤਾਂ ਜਨਾਨੀਆਂ ਨੂੰ ਵੋਟ ਪਾਉਣ ਦੀ ਕਦੇ ਲੜਾਈ ਹੋਈ ਵੀ ਨਹੀਂ ਸੀ।
ਲੋੜ ਹੀ ਨਹੀਂ ਸੀ ਪਈ।
ਸਾਨੂੰ ਤਾਂ ਬਰਾਬਰ ਸਮਝਦੇ ਆ। ਤੇ ਇੱਥੇ Canada ਦੀਆਂ ਜਿਹੜੀਆਂ ਹੁਣ ਮੈਂ ਕਹਿਣਾ ਵੀ ਨਹੀਂ, ਪਰ ਜਿਹੜੇ ਗੋਰੇ ਗੋਰੀਆਂ ਜਨਾਨੀਆਂ ਸੀ ਉਹਨਾਂ ਤੋਂ ਤਾਂ ਆਪਣੇ ਹੱਕ ਲਈ ਲੜ ਕੇ ਵੋਟ ਦਾ ਰਾਈਟ ਮਿਲੀ ਆ।
ਹਾਂ ਬਿਲਕੁਲ। ਹੱਕ ਲਿਆ।
ਤੇ ਅਸੀਂ ਜੇ ਸੋਫੇ ਤੋਂ ਜਨਾਨੀਆਂ ਹੋਣ ਦੀ ਨਾਤੇ, ਗੁਰੂਆਂ ਦੀਆਂ ਧੀਆਂ ਹੋਣ ਦੀ ਨਾਤੇ ਜੇ ਅਸੀਂ ਵੋਟ ਪਾ ਨਹੀਂ ਸਕਦੀਆਂ, ਫਿਰ ਅਸੀਂ ਕੈਨੇਡੀਅਨ, ਆਪਣੇ ਆਪ ਨੂੰ ਕੈਨੇਡੀਅਨ ਵੂਮਨ ਕਿੱਦਾਂ ਕਹਿ ਸਕਦੀਆਂ?
ਮਿਲਿਆ। ਬਿਲਕੁਲ।
Right? Like the right to vote for a woman is so important.
So important. Pardeep Kaur ji, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਆਪਣੇ ਆਪਣਾ ਸਮਾਂ ਦਿੱਤਾ ਔਰ ਖਾਸ ਤੌਰ ਤੇ ਮੈਂ ਪ੍ਰਭਾਵਿਤ ਹੋਇਆ ਜਿਹੜੀਆਂ ਤੁਸੀਂ ਆਪਣਾ ਆਈ ਵਿਟਨੈਸ ਅਕਾਊਂਟ ਦਿੱਤਾ ਆਪਣੇ ਸੱਤ ਸਾਲਾਂ ਦੀ, ਤੁਸੀਂ ਤੁਸੀਂ ਦੇਖਿਆ ਸਾਰਾ ਕੁਝ ਜਾ ਕੇ, ਉਹ ਵਾਕਈ ਚੀਜ਼ਾਂ, ਉਹ ਦਾਸਤਾਨਾਂ, ਉਹ ਜ਼ੁਲਮ, ਉਹ ਜਬਰ ਜਿਹੜਾ ਉਹ ਭੁਲਾਇਆ ਨਹੀਂ ਜਾ ਸਕਦਾ।
Thank you ਜੀ।
ਤੇ ਉਹੀ ਬੁਨਿਆਦ ਬਣਿਆ, ਉਹੀ ਜਿਹੜੀਆਂ ਸੀ ਸਾਡੇ ਸ਼ਹੀਦਾਂ ਦਾ ਜਿਹੜਾ ਖੂਨ ਸੀ, ਉਹਨੇ ਨੀਹਾਂ ਭਰੀਆਂ Khalistan ਦੀਆਂ। ਤੇ ਤੁਹਾਡੇ ਵਰਗੀ ਯੂਥ ਜਿਹੜੀ ਅੱਗੇ ਪੀੜ੍ਹੀ ਦਰ ਪੀੜ੍ਹੀ ਲੈ ਕੇ ਇਸ ਇਸ ਸਟਰਗਲ ਨੂੰ, ਇਸ ਸੰਘਰਸ਼ ਨੂੰ ਜਿਹੜੀ ਪੂਰੀ ਦੁਨੀਆ ਤੇ ਫੈਲੀ ਹੋਈ ਹੈ। ਤੇ ਸਾਡੇ ਜਿਹੜੇ ਆਪਣੇ ਜਿਹੜੇ ਜਿਹੜੇ ਆਪਣਾ Sikh ਫਾਰ ਜਸਟਿਸ ਦੇ ਜਿਹੜੇ ਪ੍ਰਧਾਨ ਨੇ Gurpatwant Singh Pannun ਹੁਰੀ, ਹਰਦੀਪ ਸਿੰਘ ਨਿੱਜਰ ਹੁਰੀ ਨੇ ਸ਼ਹਾਦਤ ਦੇ ਦਿੱਤੀ, ਸਰਦਾਰ ਪੰਮਾ ਸਿੰਘ ਹੁਰੀ, ਬਾਕੀ ਇਹਨਾਂ ਲੋਕਾਂ ਨੇ Khalistan ਦੀਆਂ ਨੀਹਾਂ ਦੇ ਉੱਤੋਂ ਜਿਹੜੀਆਂ ਕੰਧਾਂ, ਮੈਂ ਮੈਂ ਕਹਿੰਦਾ ਕਿ ਕੰਧਾਂ ਜਿਹੜੀਆਂ ਨੇ ਉਹ ਚੁੱਕ ਦਿੱਤੀਆਂ, ਹੁਣ ਗੱਲ ਛੱਤਾਂ ਤੱਕ ਪਹੁੰਚੀ ਹੋਈ ਹੈ। ਤੇ Khalistan ਜਿਹੜਾ ਜਿਹੜਾ Referendum ਹੈ Khalistan ਦਾ, ਇਹ ਜਿਹੜੇ ਇਹ Khalistan ਦੇ ਆਜ਼ਾਦੀ ਦੇ ਉੱਤੇ ਛੱਤਾਂ ਪਾਏਗਾ। ਤੇ
ਕਈ ਵਾਰੀ ਲੋਕੀ ਇਹ ਕਹਿ ਦਿੰਦੇ ਆ ਵੀ ਅਸੀਂ ਕਿਹੜਾ ਉੱਥੇ ਜਾਣਾ, ਹਨਾ? ਤੇ
ਜਦੋਂ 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 ਆਜ਼ਾਦ ਦੇਸ਼ ਹੋਏਗਾ, ਆਪਣੇ ਹੱਕ ਹੋਣਗੇ, ਆਪਣੇ ਕਾਨੂੰਨ ਹੋਣਗੇ, ਫਿਰ ਫਿਰ ਜਾਵੇਗਾ ਵੀ ਤੇ ਕਮ ਸੇ ਕਮ ਇੱਜ਼ਤ ਦੇ ਇੱਜ਼ਤ ਤੇ ਹੋ ਜਾਵੇਗਾ ਨਾ ਜਾ ਕੇ।
ਮੈਂ ਮੈਂ ਤੁਹਾਨੂੰ ਇਹ ਕਹਿ ਦੂੰਗੀ ਵੀ ਮੈਨੂੰ ਤਾਂ ਚਾਅ ਆ, ਮੇਰੇ ਤਾਂ ਪੈਰ ਭੁੰਨੇ ਨਹੀਂ ਲੱਗਣੇ, ਮੈਂ ਤਾਂ ਪਹਿਲੀ ਲਾਈਨ 'ਚ ਖੜੀ ਹੋਊ ਵੀ ਮੈਨੂੰ ਡੂਅਲ ਸਿਟੀਜ਼ਨਸ਼ਿਪ ਦਾ ਪਾਸਪੋਰਟ ਦਵੋ।
ਹੂੰ
ਇਹ ਸਾਡੀ ਗੁਰੂਆਂ ਦੀ ਧਰਤੀ ਆ, ਇਹ ਸਾਡੇ ਗੁਰੂਆਂ, ਪੀਰਾਂ, ਸੂਫੀਆਂ ਦੀ ਧਰਤੀ ਆ। ਉੱਥੇ ਦੇਖੋ ਕਿੰਨੇ ਕਿੰਨੇ ਸ਼ੀ ਖੂਨ ਡੋਲ ਡੋਲ ਕੇ, ਹਰ ਇੰਚ ਇੰਚ Punjab ਦੀ ਧਰਤੀ ਤੇ ਖੂਨ ਡੋਲ ਡੋਲ ਕੇ ਤੇ ਅਸੀਂ ਉਹ ਧਰਤੀ ਸਾਡੀ ਆ, ਇਹ ਮੇਰਾ ਹੱਕ ਆ, ਮੈਂ ਲਊਂਗੀ।
ਤੁਸੀਂ ਪਰੇਸ਼ਾਨ ਨਾ ਹੋਵੋ, ਇਹਨਾਂ ਸਾਰਿਆਂ ਨੇ ਇਹ ਸਿਰਫ ਨਾ ਕੀ ਕਹਿੰਦੇ ਨੇ ਉਹ ਨਾ ਕਰਨ ਵਾਲੀ ਗੱਲ ਹੈ, ਹੱਡ ਹਰਾਮੀ ਹੈ। ਜਦੋਂ ਬਣ ਗਿਆ, ਜਦੋਂ ਹੋ ਗਿਆ, ਇਹਨਾਂ ਸਾਰਿਆਂ ਨੇ ਆਪੇ ਭੱਜੇ ਆਉਣਾ ਇੱਥੇ।
ਮੈਂ ਆਉਣ ਨਹੀਂ ਦੇਣਾ। ਮੈਂ ਕਹਿਣਾ ਜੇ ਤੁਸੀਂ ਅੱਗੇ ਨਹੀਂ ਸੀ ਖੜੇ ਤੇ ਹੁਣ ਕਿੱਦਾਂ ਆਉਂਗੇ? ਤੁਸੀਂ ਵੋਟ ਸੋਫੇ ਤੋਂ ਉੱਠ ਕੇ ਵੋਟ ਨਹੀਂ ਜਾ ਪਾਉਣ ਸਕੇ ਤੇ ਹੁਣ ਤੁਸੀਂ ਲਾਈਨਾਂ 'ਚ ਖੜੇ ਆ। ਵੀ ਕੰਮ ਤਾਂ ਜਿਹਨਾਂ ਨੇ ਕੀਤਾ।
ਨਹੀਂ, ਤੁਹਾਡੀ ਤੁਹਾਡਾ ਜਿਹੜਾ ਅੱਜ ਦਾ ਸੁਨੇਹਾ ਹੈ, ਇਹ ਸਾਰੀਆਂ ਜਿਹੜੀਆਂ ਜਨਾਨੀਆਂ ਸਾਡੀਆਂ, ਸਾਡੀਆਂ ਧੀਆਂ ਭੈਣਾਂ ਮਾਵਾਂ ਵਾਸਤੇ ਜਿਹੜਾ ਨਾ ਮੈਨੂੰ ਲੱਗਦਾ ਕਿ ਤੁਹਾਡੀ ਗੱਲ ਪਹੁੰਚੇਗੀ ਉਹਨਾਂ ਤੱਕ। ਤੁਸੀਂ ਇਹ ਵੀਡੀਓ ਵੀ ਉਹਨਾਂ ਤੱਕ ਪਹੁੰਚਾਣੀ ਹੈ ਤਾਂ ਕਿ ਉਹ ਜਿਹੜੀਆਂ ਨਾ ਸੋਫੇ ਤੇ ਬੈਠੀਆਂ ਬੈਠੀਆਂ ਵੀਡੀਓ ਦੇਖਣ ਤੇ ਫਿਰ ਉਹ ਤੇਈ ਤਰੀਕ ਨੂੰ ਯਾਦ ਰੱਖਣ ਕਿ ਤੇਈ ਨਵੰਬਰ ਨੂੰ ਅਸੀਂ ਉਟਾਵਾ 'ਚ ਜਾਣਾ ਹੀ ਜਾਣਾ, ਇਸ ਦਫਾ ਜਾ ਕੇ ਅਸੀਂ ਵੋਟਾਂ ਪਾਉਣੀਆਂ ਹੀ ਪਾਉਣੀਆਂ ਹੈ।
ਜਾਣਾ ਹੀ ਜਾਣਾ। ਹਾਂਜੀ, ਜ਼ਰੂਰ।
ਤੁਸੀਂ ਜ਼ਰੂਰ, ਔਰ ਤੁਸੀਂ ਆਪਣਾ ਜੱਥਾ ਬਣਾ ਕੇ ਅਲੱਗ ਜਿਹੜਾ ਉਹ ਲੈ ਕੇ ਜਾਣਾ ਉੱਥੇ, ਠੀਕ ਹੈ? ਜਿੰਨੇ
ਮੈਂ ਜਾਣਾ ਭਾਜੀ, ਭਾਵੇਂ ਕੋਈ ਮੈਂ ਇਕੱਲੀ ਜਾਵਾਂ, ਮੈਂ ਜਾਊਂਗੀ।
ਨਹੀਂ, ਮੈਨੂੰ ਮੈਂ ਮੈਂ ਅਰਦਾਸ ਕਰਨਾ ਕਿ ਤੁਹਾਡੇ ਨਾਲ ਇੱਕ ਪੂਰਾ ਜੱਥਾ ਹੋਏਗਾ, ਜਾ ਕੇ ਤੁਸੀਂ ਉੱਥੇ ਗੱਜ ਵੱਜ ਕੇ ਜਾਓਗੇ, ਹੁੰਮ ਹੁਮਾ ਕੇ ਜਾਓਗੇ, ਤਾਂ ਜ਼ਰੂਰ ਇਨਸ਼ਾਅੱਲਾ ਤਾਲਾ ਤੁਸੀਂ ਅਗਰ ਤੁਸੀਂ ਅਗਰ ਆਪਣਾ ਅੱਗੇ ਦੋ ਤਿੰਨ ਮਹੀਨੇ ਜਿਹੜੇ ਤੁਸੀਂ ਲੋਕਾਂ ਨੂੰ ਦਾਵਤ ਦਿਓਗੇ, ਲੋਕਾਂ ਨੂੰ ਤੁਸੀਂ ਇਨਵਾਈਟ ਕਰੋਗੇ, ਤੇ ਜ਼ਰੂਰ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਧੀਆਂ ਭੈਣਾਂ ਨੇ ਉਹ ਰਲਣਗੀਆਂ ਔਰ ਜਾ ਕੇ ਵੋਟਾਂ ਪਾ ਕੇ ਆਉਣਗੀਆਂ।
ਤੁਹਾਡਾ ਜੀ ਵੀ ਬਹੁਤ ਧੰਨਵਾਦ ਜਿਹੜੀ ਤੁਸੀਂ ਅਮ, ਸਾਡੀ ਗੱਲ ਗਾਂਹ ਤੋਰਦੇ ਆ, ਤੇ ਮਹਾਰਾਜ ਤੁਹਾਡੇ ਮਿਹਰ ਭਰਿਆ ਹੱਥ ਰੱਖੇ।
ਆਮੀਨ।
ਤੇ ਸਾਰੇ ਤੁਹਾਡੀ ਫੈਮਿਲੀ ਤੇ ਵੀ ਮਿਹਰ ਭਰਿਆ ਹੱਥ ਰੱਖੇ। ਇਹ ਕੰਮ ਸਾਡੇ ਲਈ ਬਹੁਤ ਇੰਪੋਰਟੈਂਟ ਆ।
ਆਮੀਨ। ਅਸੀਂ ਕਰਦੇ ਹਾਂ ਜੀ, ਸਾਡੀ ਅਸੀਂ ਚੂੰਕਿ ਆਪਣੇ Punjabi ਹੋਣ ਦੇ ਨਾਤੇ ਜ਼ਰਾ ਸਾਡਾ ਫਰਜ਼ ਬਣਦਾ।
ਅਸੀਂ Punjabi ਆ, ਅਸੀਂ Punjabi ਆ, ਇਹ ਸਾਡੀ ਇਹ ਸਾਡੀ ਧਰਤੀ ਆ।
ਅਸੀਂ Punjabi ਤੇ ਅਸੀਂ ਜਨਾਬ ਅਸੀਂ ਆਪਣੀ ਡਿਊਟੀ ਆਪਣਾ ਕੰਮ ਕਰਦੇ ਰਵਾਂਗੇ। ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਆਪਣਾ ਆਪਣਾ ਸਮੇਂ ਦਿੱਤਾ ਤੇ Waheguru ਤੁਹਾਨੂੰ ChardiKala ਚ ਰੱਖੇ।
Thank you. ਤੁਹਾਨੂੰ ਵੀ ਜੀ।
ਅੱਲਾ ਨਿਗਹਿਬਾਨ ਜੀ।
ਸਤਿ ਸ਼੍ਰੀ ਅਕਾਲ ਜੀ।